ਸਰਕਾਰਾਂ ਦੂਜੀਆਂ ਹੁੰਦੀਆਂ, ਜਿਹੜਾ ਆਪੋਜੀਸ਼ਨ ਹੁੰਦਾ ਉਹ ਦੂਜੀਆਂ, ਉਹਨਾਂ ਨੇ ਤਾਂ ਕੁਝ ਕਮੀਆਂ ਕੱਢ ਕੇ ਧਰਨੇ ਸਰਕਾਰ ਦੇ ਖਿਲਾਫ ਲਾਣੇ। ਪਰ ਮੈਂ ਇਹ ਗੱਲ ਕਹਿੰਦਾ ਵੀ ਜਿਹੜੀਆਂ ਕਮੀਆਂ ਨੇ, ਕਮੀਆਂ ਦੇ ਖਿਲਾਫ ਕਿਉਂ ਨਹੀਂ? ਉੱਥੇ ਤਾਂ ਵਿਧਾਨ ਸਭਾ ਦੇ ਵਿੱਚ ਦੂਜੀ ਪਾਰਟੀਆਂ ਦੇ MLA ਵੀ ਹੁੰਦੇ ਆ, ਪਾਰਲੀਮੈਂਟ ਦੇ ਵਿੱਚ ਵੀ ਹੈਗੇ ਨੇ, ਉਹਨਾਂ ਨੂੰ ਬੋਲਣਾ ਚਾਹੀਦਾ ਵੀ ਇਹ ਕਮੀ ਹੈ ਜੀ, ਇਹਨੂੰ ਸੁਧਾਰੋ। ਸਾਡੇ ਮੁੱਖ ਮੰਤਰੀ ਸਾਹਿਬ ਵੈਸੇ ਤਾਂ ਚਲੋ ਇਹ ਹੈਗਾ ਵੀ ਉਹ ਕਹਿੰਦੇ ਕਿ ਮੈਂ ਕਿਸਾਨ ਦਾ ਬੇਟਾ, ਜੇ ਕਿਸਾਨ ਦਾ ਬੇਟਾ ਹੈ, ਜਿਹਦੇ 'ਚ ਕਿਸਾਨਾਂ ਦੀ ਜ਼ਮੀਨ ਤੁਸੀਂ ਐਕਵਾਇਰ ਕਰਨੀ ਹੈ, ਘੱਟੋ ਘੱਟ ਉਹਨਾਂ ਨਾਲ ਬੁਲਾ ਕੇ ਉਹਨਾਂ ਨੂੰ ਬਿਠਾਲ ਕੇ ਗੱਲ ਤਾਂ ਕਰੋ ਵੀ ਤੁਹਾਡੀ ਪ੍ਰੋਬਲਮ ਕੀ ਹੈ। ਜਦੋਂ ਵਿਰੋਧੀ ਪਾਰਟੀ ਆ ਜਿਨ੍ਹਾਂ ਨੂੰ ਨੁਕਸਾਨ ਹੁੰਦਾ ਵੀ ਸਰਕਾਰ ਆਪਣੇ ਹੱਥ 'ਚ ਇਹ ਕੰਮ ਨਾ ਲਵੇ, ਪ੍ਰਾਈਵੇਟ 'ਚ ਇਹ ਕੰਮ ਰਵੇ, ਕਿਸਾਨਾਂ ਨੂੰ ਲੁੱਟਿਆ ਕਸੁੱਟਿਆ ਜਾ ਸਕੇ, ਉਹਨਾਂ ਨੂੰ ਤਾਂ ਜਵਾਬ ਮਤਲਬ ਇੱਕ ਗੱਲ ਮਿਲ ਜਾਂਦੀ ਹੈ ਨਾ ਕਹਿਣ ਵਾਸਤੇ। ਤੁਸੀਂ ਉਹ ਗੱਲ ਨਾ ਹੋਣ ਦਿਓ, ਤੁਸੀਂ ਕਿਸਾਨਾਂ ਨਾਲ ਗੱਲਬਾਤ ਕਰੋ। ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਹਰ ਗੱਲ ਤੇ, ਹਰ ਵਰਗ ਤੇ, ਹਰ ਮਤਲਬ ਪੂਰੇ ਟੌਪ ਗੱਲ ਕਰਦੇ ਨੇ, ਹਰ ਵਰਗ ਦਾ ਉਹਨਾਂ ਨੂੰ ਪਤਾ।
ਬੋਲਦੇ ਨੇ।
ਤੁਸੀਂ ਬੈਠ ਕੇ ਗੱਲ ਕਰ ਲਓ। ਤੁਸੀਂ ਕਿਸਾਨ ਜਥੇਬੰਦੀਆਂ ਨਾਲ, ਕਿਸਾਨਾਂ ਨਾਲ ਗੱਲ ਕਰਨ ਨੂੰ ਤਾਂ ਤਿਆਰ ਨਹੀਂ, ਫਿਰ ਕਹਿੰਦੇ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਸਾਡੇ ਖਿਲਾਫ ਬੋਲਦੇ ਨੇ।